ਕਿੱਦਾਂ ਲੱਗੂਗਾ? ਕੋਈ ਸਾਨੂੰ ਆਬੋ ਹਵਾ ਤਾਂ ਆਉਣੀ ਨਹੀਂ ਉੱਪਰੋਂ ਜਿਹਨੇ ਸਾਨੂੰ ਦੱਸ ਦੇਣਾ।
ਥੱਲੇ ਕਰ ਦੇ, ਥੱਲੇ ਥੱਲੇ।
ਭੈਣੋ, ਬਾਬਾ ਸਾਹਿਬ ਨੇ ਜਦੋਂ ਜਨਮ ਲਿਆ ਮਹੂ ਪਿੰਡ ਮਹਾਰਾਸ਼ਟਰ ਦੇ ਵਿੱਚ ਆ, ਉਹ ਇੱਕ ਤੁਹਾਡੀ ਕੌਮ ਦੇ ਵਿੱਚ ਪੈਦਾ ਇੱਕ ਮਹਾਨ ਯੋਧਾ ਹੋਇਆ ਵਾ। ਜਦੋਂ ਉਹਨੇ ਜਨਮ ਲਿਆ, ਉਸ ਵਕਤ ਇੰਨਾ ਕੁ ਛੂਤ ਛਾਤ ਸੀ ਕਿ ਆਪਾਂ ਹੁਣ ਤਾਂ ਇੱਦਾਂ ਕੁਰਸੀਆਂ ਤੇ ਬੈਠੇ, ਹੁਣ ਤਾਂ ਮੈਨੂੰ ਮੈਂ ਕੋਈ ਮਾਈ ਦਾ ਲਾਲ ਜੰਮਿਆ ਹੀ ਨਹੀਂ ਜਿਹੜਾ ਸਾਡੇ ਨਾਲ ਛੂਤ ਛਾਤ ਕਰ ਜੂਗਾ। ਅਸੀਂ ਤਾਂ ਮਿੰਟ ਪੰਜ ਨਹੀਂ ਲੱਗਣ ਦਿੰਦੇ, ਇੱਕ ਵਾਰੀ ਲਫ਼ਜ਼ ਮੂੰਹ ਚੋਂ ਨਿਕਲਿਆ ਤੇ ਪੰਜਾਂ ਮਿੰਟਾਂ ਤੋਂ ਪਹਿਲਾਂ ਐਸ ਸੀ ਅੱਠ ਦਾ ਪਰਚਾ ਤਿਆਰ ਹੁੰਦਾ, ਸਾਡੀ ਜੇਲ੍ਹ 'ਚ ਪਾਇਆ, ਚੱਕ ਪੇ ਦਿਆ ਪੁੱਤਾਂ ਅੰਦਰ ਚੱਲ। ਪਰ ਜਦੋਂ ਉਹਨਾਂ ਨੇ ਜਨਮ ਲਿਆ ਸੀ ਨਾ, ਉਦੋਂ ਇੰਨੀ ਕੁ ਛੂਤ ਛਾਤ ਸੀ ਕਿ ਜਦੋਂ ਬਾਬਾ ਸਾਹਿਬ ਸਕੂਲ ਦੇ ਵਿੱਚ ਜਾਂਦਾ ਸੀ ਪੜ੍ਹਨ,
ਬੰਦ ਕਰਾਓ।
ਆ ਬੱਚਿਆਂ ਤੋਂ ਦੋ ਕੁ ਮਿੰਟ ਦੀ ਹੈ ਨਾ,
ਆ ਫੋਨ ਫੜ ਲਿਆ ਮਾੜਾ ਜਿਹਾ, ਫੋਨ ਫੜੋ ਇਹਨਾਂ ਕੋਲ।
ਜਦੋਂ ਬਾਬਾ ਸਾਹਿਬ ਸਕੂਲ 'ਚ ਪੜ੍ਹਨ ਜਾਂਦੇ ਇਹਨਾਂ ਬੱਚਿਆਂ ਵਰਗੇ, ਤਾਂ ਉਹਨਾਂ ਨਾਲ ਇੰਨਾ ਕੁ ਵਿਤਕਰਾ ਹੁੰਦਾ ਸੀਗਾ, ਉਹਨਾਂ ਨੂੰ ਉਹ ਬੱਚਿਆਂ ਦੇ ਵਿੱਚ ਬੈਠਣ ਨਹੀਂ ਸੀ ਦਿੱਤਾ ਜਾਂਦਾ। ਜੇ ਉਹਨਾਂ ਨੇ ਪਾਣੀ ਪੀਣਾ ਹੁੰਦਾ ਤੇ ਇੱਕ ਬਾਹਰ ਘੜਾ ਰੱਖਿਆ ਹੁੰਦਾ ਸੀ, ਉਹਦੇ ਉਸ ਘੜੇ ਚੋਂ, ਕਿਉਂਕਿ ਬਾਕੀ ਜਿਹੜੇ ਬੱਚੇ ਹੁੰਦੇ ਸੀਗੇ ਉਹਨਾਂ ਦਾ ਇੱਕ ਘੜਾ ਵੱਖਰਾ ਹੁੰਦਾ ਸੀਗਾ, ਜਿੱਥੇ ਉਹ ਬਾਬਾ ਸਾਹਿਬ ਨੇ ਪਾਣੀ ਪੀਣਾ ਹੁੰਦਾ ਸੀ ਉਹ ਘੜਾ ਘੜਾ ਬਾਹਰ ਪਿਆ ਹੁੰਦਾ ਸੀਗਾ, ਉੱਥੋਂ ਉਹਨੇ ਪਾਣੀ ਪੀਣਾ ਹੁੰਦਾ ਸੀ। ਉਹਨੂੰ ਇੰਨੀ ਇਜਾਜ਼ਤ ਨਹੀਂ ਸੀ ਕੋਈ ਜਿਹੜਾ ਇਹਨਾਂ ਦਾ ਘੜਾ ਵਾ ਉਹਦੇ ਤੋਂ ਪਾਣੀ ਪੀ ਸਕੇ। ਸਿਆਣੇ ਬੈਠੇ ਆ, ਅੱਜ ਵੀ ਇਹਨਾਂ ਨੂੰ ਪੁੱਛ ਲਓ। ਹਲੇ ਆ ਥੋੜ੍ਹਾ ਚਿਰ ਪਹਿਲਾਂ ਹੀ ਮੈਂ ਪਿੰਡਾਂ ਦੇ ਵਿੱਚ, ਮੈਂ ਖੁਦ ਆਪਣੀ ਨਜ਼ਰ ਨਾਲ, ਮੇਰੀ ਕੋਈ ਜ਼ਿਆਦਾ ਇੱਜ਼ਤ ਨਹੀਂ ਹੋਈ, ਮੈਂ ਇਹਨਾਂ ਵਾਲਮੀਕੀਆਂ ਦੇ ਭਾਂਡੇ ਵੱਖਰੇ ਦੇਖੇ ਆ।
ਥੋੜਾ ਟਾਈਮ ਹੀ ਹੋਇਆ।
ਆ ਥੋੜ੍ਹੇ ਸਮੇਂ ਦੇ ਵਿੱਚ ਮੇਰੇ ਇੱਕ ਪਿੰਡ ਵਿੱਚ ਮੈਂ ਖੁਦ ਦੇਖਦਾ ਰਿਹਾ ਕਿ ਜਿਹੜੇ ਲੋਕ ਉਹਨਾਂ ਦੇ ਘਰਾਂ 'ਚ ਕੰਮ ਕਰਦੇ ਹੁੰਦੇ, ਉਹਨਾਂ ਦੇ ਭਾਂਡੇ ਵੱਖਰੇ ਹੁੰਦੇ ਸੀ, ਔਰ ਬਾਹਰ ਇੱਕ ਟੇਬਲ ਜਿਹਾ ਪਿਆ ਹੁੰਦਾ, ਉਹਦੇ ਤੇ ਕੌਲੀ ਗਲਾਸੀ ਰੱਖੀ ਹੁੰਦੀ ਸੀਗੀ। ਤੇ ਬਾਬਾ ਸਾਹਿਬ ਨੇ ਇੰਨੇ ਕਸ਼ਟਾਂ ਦੇ ਵਿੱਚ ਉਹਨਾਂ ਨੂੰ ਇੰਨਾ ਵਿਰੋਧ ਦਾ ਕਰਨਾ ਪਿਆ ਸਾਹਮਣਾ, ਉਹਨਾਂ ਨੇ ਇਤਿਹਾਸ ਰਚ ਕੇ ਰੱਖ ਦਿੱਤਾ, ਦੁਨੀਆ ਦੇ ਵਿੱਚ ਇਤਿਹਾਸ ਰੱਖ ਰਚਤਾ। ਉਹਨਾਂ ਨੇ ਇੰਨੀ ਐਜੂਕੇਸ਼ਨ ਪ੍ਰਾਪਤ ਕੀਤੀ, ਬੱਤੀ ਡਿਗਰੀਆਂ ਬਾਬਾ ਸਾਹਿਬ ਨੇ, ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਨੇ, ਵਰਲਡ ਦੇ ਵਿੱਚ ਅੱਜ ਤੱਕ ਕੋਈ ਇੰਨਾ ਪੜ੍ਹਾਈ ਨਹੀਂ ਕਰ ਸਕਿਆ, ਔਰ ਐਸੇ ਕੌਮ ਦੇ ਵਿੱਚੋਂ ਪੈਦਾ ਹੋ ਕੇ ਬਾਬਾ ਸਾਹਿਬ ਨੇ ਇੰਨੀਆਂ ਡਿਗਰੀਆਂ ਹਾਸਲ ਕੀਤੀਆਂ। ਔਰ ਜਦੋਂ ਇਸ ਦੇਸ਼ ਦਾ ਸੰਵਿਧਾਨ ਲਿਖਣਾ ਸੀਗਾ, ਸੰਵਿਧਾਨ ਪਤਾ ਕੀ ਆ? ਇਸ ਦੇਸ਼ ਦਾ ਕਾਨੂੰਨ, ਜਿਹੜੀ ਅੱਜ ਸਰਕਾਰਾਂ ਚੱਲਦੀਆਂ, ਜੋ ਮਿਨਿਸਟਰ ਆਪਾਂ ਚੁਣ ਕੇ ਭੇਜਦੇ ਆ, ਉਸ ਕਾਨੂੰਨ ਦੀ ਸਹੁੰ ਖਾਂਦਾ ਜਾ ਕੇ। ਉੱਥੇ ਕਿਸੇ ਗ੍ਰੰਥ ਦੀ, ਕਿਸੇ ਧਰਮ ਦੀ ਸਹੁੰ ਨਹੀਂ ਖਵਾਈ ਜਾਂਦੀ। ਜਿਹਨੂੰ ਅਸੀਂ ਇੱਥੋਂ ਬਣਾ ਕੇ ਭੇਜਦੇ ਐਮ ਐਲ ਏ ਜਾਂ ਐਮ ਪੀ ਜਾਂ ਕੁਛ ਵੀ ਹੈ ਨਾ, ਉਹ ਕਿਸੇ ਧਰਮ ਗ੍ਰੰਥ ਦੀ ਸਹੁੰ ਨਹੀਂ ਚੱਕਦਾ ਉੱਥੇ ਜਾ ਕੇ। ਉਹ ਬਾਬਾ ਸਾਹਿਬ ਦਾ ਜਿਹੜਾ ਲਿਖਿਆ ਹੋਇਆ ਸੰਵਿਧਾਨ ਆ ਨਾ, ਉਸ ਸੰਵਿਧਾਨ ਦੀ ਸਹੁੰ ਉਹਨੂੰ ਚੁਕਾਈ ਜਾਂਦੀ ਆ ਕਿ ਤੂੰ ਕਸਮ ਖਾ ਕੇ ਮੈਂ ਆਹ ਕੰਮ ਨਹੀਂ ਕਰੂੰਗਾ, ਮਾੜਾ ਕੰਮ ਨਹੀਂ ਕਰੂੰਗਾ। ਪਰ ਸਾਡੇ ਲੋਕਾਂ ਨੂੰ ਬਾਬਾ ਸਾਹਿਬ ਦਾ ਨਾਂ ਤੱਕ ਨਹੀਂ ਪਤਾ। ਮੈਂ ਜਦੋਂ ਜੈ ਭੀਮ ਕਹਿੰਦਾ ਤਾਂ ਸਾਡੀਆਂ ਭੈਣਾਂ ਨੂੰ ਮੂਹਰੇ ਜੈ ਭਾਰਤ ਦਾ ਵੀ ਨਹੀਂ ਪਤਾ ਵੀ ਕਿੱਦਾਂ ਕਹਿੰਦਾ ਹੈਗਾ। ਇਹ ਕਮੀ ਆ ਨਾ ਸਾਡੀ, ਇਹ ਤੁਹਾਡੀ ਕਮੀ ਨਹੀਂ, ਕਮੀ ਆ ਸਾਡੇ ਆਗੂਆਂ ਦੀ, ਜਿਨ੍ਹਾਂ ਨੇ ਪਿੰਡਾਂ ਦੇ ਵਿੱਚ ਐਸੇ ਤਰ੍ਹਾਂ ਜਾ ਕੇ ਨੁੱਕੜ ਮੀਟਿੰਗਾਂ ਕਰਕੇ ਆਪਣੇ ਇਤਿਹਾਸ ਬਾਰੇ ਲੋਕਾਂ ਨੂੰ ਜਾਣੂ ਨਹੀਂ ਕਰਾਇਆ। ਉਸ ਤੋਂ ਵੱਡੀ ਕਮੀ ਹੋਰ ਵਾ ਕਿ ਜਿਹੜੀ ਸਾਡੇ ਸਮਾਜ ਦੇ ਲੋਕ ਵਾ, ਉਹ ਸਾਡੇ ਸਮਾਜ ਦੇ ਲੀਡਰਾਂ ਦੀ ਗੱਲ ਸੁਣਨ ਨੂੰ ਤਿਆਰ ਨਹੀਂ ਹੁੰਦੇ। ਅੱਜ ਮੈਂ ਆਉਣਾ ਸੀਗਾ, ਮੈਨੂੰ ਲੱਗਦਾ ਨਿਰਮਲ ਜੀ ਨੇ ਪੰਦਰਾਂ ਵੀਹ ਵਾਰੀ ਭਾਜੀ ਉਹਨਾਂ ਨਾਲ ਗੱਲ ਕੀਤੀ ਹੋਣੀ ਆ ਵੀ ਭਾਜੀ ਨੇ ਤੁਹਾਡੇ ਪਿੰਡ ਮੀਟਿੰਗ ਕਰਨ ਆਉਣਾ। ਭੈਣੋ, ਮੈਂ ਤੁਹਾਨੂੰ ਬੇਨਤੀ ਕਰਦਾ, ਹਰ ਪੰਜ ਸਾਲ ਦੇ ਵਿੱਚ ਦੋ ਤਿੰਨ ਇਲੈਕਸ਼ਨ ਆ ਜਾਂਦੀਆਂ ਵਾ। ਕਦੀ ਲੋਕ ਸਭਾ ਦੀ ਆ ਗਈ, ਕਦੀ ਵਿਧਾਨ ਸਭਾ ਦੀ ਆ ਗਈ, ਕਦੀ ਜ਼ਿਲ੍ਹਾ ਪ੍ਰੀਸ਼ਦ ਦੀ ਆ ਗਈ, ਕਦੀ ਸਰਪੰਚੀ ਦੀਆਂ ਆ ਗਈਆਂ, ਇਲੈਕਸ਼ਨਾਂ ਆਈ ਜਾਂਦੀਆਂ। ਵੱਖ-ਵੱਖ ਪਾਰਟੀਆਂ ਦੇ ਲੀਡਰ ਆਉਂਦੇ ਤੁਹਾਡੇ ਕੋਲ, ਕਦੀ ਅਕਾਲੀ ਦਲ ਦੇ ਆ ਗਏ, ਕਦੀ ਕਾਂਗਰਸ ਦੇ ਆ ਗਏ, ਆਮ ਆਦਮੀ ਆ ਗਈ ਆ, ਬੀਜੇਪੀ ਆ ਗਏ ਆ। ਉਹਨਾਂ ਨੇ ਆ ਕੇ ਤੁਹਾਨੂੰ ਸਾਨੂੰ ਸਾਰਿਆਂ ਨੂੰ ਲੋਲੀਪੌਪ ਦੇ ਜਾਣੇ, ਝੂਠੇ ਝੂਠੇ ਲੋਲੀਪੌਪ ਦੇ ਕੇ ਸਾਨੂੰ ਇੱਥੋਂ ਜਾਣਾ ਉਹਨਾਂ ਨੇ। ਸਾਡਾ ਇੱਕ ਅੱਧਾ ਬੰਦਾ ਉਹਨਾਂ ਚੱਕ ਲੈਣਾ, ਉਹਨੂੰ ਥਾਪੜਾ ਦੇ ਜਾਣਾ, ਤੈਨੂੰ ਉਹ ਕਰ ਦਾਂਗੇ, ਤੈਨੂੰ ਉਹ ਕਰ ਦਾਂਗੇ। ਉਹ ਜਿਹੜਾ ਸਾਡਾ ਚੱਕਿਆ ਹੁੰਦਾ ਉਹ ਉਹਨਾਂ ਦਾ ਪਿੱਠੂ ਬਣ ਜਾਂਦਾ। ਫਿਰ ਜਿਹੜੀ ਭਾਸ਼ਾ ਉਹ ਬੋਲਦੇ ਉਹ ਮੂਹਰੇ ਬੋਲੀ ਜਾਂਦਾ ਜਾ ਕੇ। ਅਸੀਂ ਵੋਟਾਂ ਪਾਉਂਦੇ ਉਹਨਾਂ ਨੂੰ, ਵੋਟਾਂ ਪਾ ਕੇ ਉਹਨਾਂ ਨੂੰ ਕਾਮਯਾਬ ਕਰਕੇ ਭੇਜ ਦਿੰਦੇ ਉੱਥੇ। ਉਹ ਜਿਹਨਾਂ ਦੇ ਕੋਲ ਕਿੱਲਾ ਕਿੱਲਾ ਜ਼ਮੀਨ ਦਾ ਨਹੀਂ ਹੁੰਦਾ, ਉਹ ਮੁੜ ਕੇ ਹਜ਼ਾਰ ਹਜ਼ਾਰ ਖੇਤ ਖੇਤ ਦੇ ਮਾਲਕ ਬਣ ਜਾਂਦੇ ਆ। ਜਿਨ੍ਹਾਂ ਦੇ ਕੋਲ ਇੱਕ ਇੱਕ ਕਿੱਲਾ ਜ਼ਮੀਨ ਦਾ ਨਹੀਂ, ਜਦੋਂ ਉਹਨੂੰ ਤੁਸੀਂ ਜਿਤਾ ਕੇ ਭੇਜਦੇ ਹੋ, ਹਜ਼ਾਰ ਹਜ਼ਾਰ ਏਕੜ ਦੇ ਮਾਲਕ ਬਣ ਜਾਂਦੇ ਆ। ਤੇ ਤੁਹਾਡੇ ਕੋਲ ਕੀ ਹੁੰਦਾ? ਤੁਸੀਂ ਵੋਟਾਂ ਪਾਈਆਂ ਹੁੰਦੀਆਂ ਤੇ ਤੁਸੀਂ ਉਸੇ ਚਾਰ ਸੌ ਦਿਹਾੜੀ, ਪੰਜ ਸੌ ਦਿਹਾੜੀ, ਇਹ ਤੋਂ ਬਾਅਦ ਤੁਹਾਨੂੰ ਕੋਈ ਦੇਣ ਨੂੰ ਤਿਆਰ ਨਹੀਂ। ਫਿਰ ਇਹ ਕਿਸ ਤਰ੍ਹਾਂ ਹੋ ਸਕਦਾ? ਅਸੀਂ ਉਹਨਾਂ ਨੂੰ ਵੋਟਾਂ ਪਾ ਕੇ ਉਹਨੂੰ ਕਾਮਯਾਬ ਕਰਕੇ ਭੇਜ ਦਿੱਤਾ। ਕਮੀ ਉਹਨਾਂ ਵਿੱਚ ਆ ਕਿ ਸਾਡੇ ਵਿੱਚ ਆ? ਸਾਡੇ ਵਿੱਚ। ਅਸੀਂ ਅੱਜ ਤੱਕ ਆਪਣੇ ਸਮਾਜ ਦੇ ਆਵਾਜ਼ ਉਠਾਉਣ ਵਾਲੇ ਬਣੇ ਹੀ ਨਹੀਂ, ਸਮਾਜ ਦੇ ਹੱਕ ਵਿੱਚ ਬੋਲਣ ਵਾਲੇ ਬਣੇ ਹੀ ਨਹੀਂ।
ਜਿੱਦਣ ਕਿਤੇ ਸਮਾਜ ਨਾਲ ਕਿਤੇ ਧੱਕਾ ਹੁੰਦਾ ਨਾ, ਅਸੀਂ ਪਿੰਡਾਂ ਦੇ ਵਿੱਚ ਰੌਲਾ ਪਾਈਦਾ, ਉਹ ਉੱਥੇ ਇਕੱਠ ਵਾ, ਉੱਥੇ ਪਹੁੰਚੋ। ਪਰ ਉਸ ਦਿਨ ਜਿੱਦਣ ਕਿਤੇ ਸਮਾਜ ਦੀ ਗੱਲ ਹੋਣੀ ਹੁੰਦੀ ਆ, ਜਿੱਦਣ ਸਰਕਾਰਾਂ ਨੂੰ ਦੱਬਣ ਦੀ ਗੱਲ ਹੁੰਦੀ ਆ, ਜਿੱਦਣ ਪ੍ਰਸ਼ਾਸਨ ਨੂੰ ਦੱਬਣ ਦੀ ਗੱਲ ਹੁੰਦੀ ਆ, ਉਦੋਂ ਸਾਡੇ ਸਮਾਜ ਦੇ ਜਿਹੜੇ ਨੌਜਵਾਨ ਨਾ, ਉਹ ਕਦੀ ਕੋਈ ਉਸ ਰੂੜੀ ਤੇ ਬੈਠਾ ਹੁੰਦਾ, ਕੋਈ ਉਸ ਰੂੜੀ ਤੇ ਬੈਠਾ ਹੁੰਦਾ, ਪੰਜ ਉਧਰ ਬੈਠੇ ਹੁੰਦੇ, ਪੰਜ ਉਧਰ ਬੈਠੇ ਹੁੰਦੇ। ਇੰਨਾ ਨਹੀਂ ਸਮਾਂ ਕੱਢਣਾ ਕਿ ਅੱਜ ਸਾਡੇ ਸਮਾਜ ਨੂੰ ਸਾਡੀ ਜ਼ਰੂਰਤ ਆ, ਆਪਾਂ ਦਸ ਮਿੰਟ ਜਾ ਕੇ ਉੱਥੇ ਜਾ ਕੇ ਉਹਨਾਂ ਦੇ ਵਿਚਾਰਾਂ ਤੇ ਸੁਣ ਲਈਏ, ਉੱਥੇ ਬੈਠ ਜਾਈਏ, ਇਕੱਠ ਤੇ ਸ਼ਾਮਲ ਕਰ ਦਈਏ ਕਿ ਇੰਨੇ ਲੋਕ ਉੱਥੇ ਇਕੱਠੇ ਹੋਏ ਸੀ। ਪਰ ਨਹੀਂ, ਇਹੋ ਜਿਹੀ ਸਾਡੀ ਅੱਜ ਤੱਕ ਸੋਚ ਨਹੀਂ ਬਣੀ। ਮੈਨੂੰ ਪਤਾ ਨਹੀਂ ਲੱਗਦਾ ਕਿ ਸੋਚ ਬਣੂ ਕਿਸ ਤਰ੍ਹਾਂ।